ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 6 ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਬਈ ਇੱਕ ਤਾਂ ਤਾਜੀ ਸੂਈ ਆ ਤੇ ਪੰਜ ਗੱਬਣਾਂ ਨੇ, ਤੇ ਥੋੜੇ ਥੋੜੇ ਦਿਨਾਂ ਦੀਆਂ ਬਈ ਐ ਮੰਨ ਲਓ ਕੱਚੀਆਂ ਨੇ, ਤੇ ਬਰੀਡਾਂ ਮੰਨ ਲਓ ਤੁਹਾਨੂੰ ਸਾਰੇ ਹੀ ਮਿਲ ਜਾਣਗੀਆਂ।
ਰਾਤ।
HF ਲੈ ਲਿਓ, ਕ੍ਰਾਸ ਲੈ ਲਿਓ, ਤੇ ਐਰ ਸ਼ਹਿਰ ਦਾ ਨਗੀਨਾ ਵੀ ਬਾਈ ਕੋਲੇ ਅੱਜ ਹਾਜ਼ਰ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਵਧੀਆ ਚੱਲਦਾ ਡਾਕਟਰ।
ਠੀਕ ਆ।
ਹਾਂ, ਰੇਟ ਜਮਾਂ ਜਾਇਜ਼ ਹੋਣਗੇ, ਜਮਾਂ ਜਾਇਜ਼, ਬਸ 2-2000 ਦਾ 15-1500 ਦਾ ਹੀ ਫਰਕ ਹੋਊ।
ਤੇ ਰੇਟ ਫਿਰ ਪਹਿਲਾਂ ਵੀ ਜਾਇਜ਼ ਹੁੰਦੇ ਆ ਤੇ ਅੱਜ ਵੀ ਜਾਇਜ਼ ਹੀ ਹੋਣਗੇ? ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਕਾਲਾ ਸਿੰਘ ਨਾਂ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ Barnala, ਤਹਿਸੀਲ ਤਪਾ।
ਨੇੜੇ ਪਿੰਡ ਬਾਈ ਕਿਹੜਾ ਰਹਿ ਜਾਂਦਾ?
ਨੇੜੇ ਆਪਾਂ ਰਾਮਗੜ੍ਹ ਆ ਗਿਆ ਡਾਕਟਰ, ਭਦੌੜ ਆ ਗਿਆ।
ਠੀਕ ਆ, ਨੇੜੇ ਭਦੌੜਗੜ੍ਹ, ਭਦੌੜ ਤੇ ਰਾਮਗੜ੍ਹ ਆ ਗਿਆ ਬਾਈ।
ਹਾਂ, 9915810683।
ਕੰਟੈਕਟ ਨੰਬਰ ਬੋਲ ਦਿਓ। ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ। ਤੇ ਗਰਮੀਆਂ ਦੇ ਤੋਹਫੇ ਵੀ ਆ।
ਗਰਮੀਆਂ ਵਾਲੇ ਤੋਹਫੇ ਆ ਸਾਰੇ। HF ਤਾਂ ਮੰਨ ਕੇ ਕ੍ਰੋਸ ਚ ਹੈ ਜਿਹੜੀ HF ਹੈ, ਔਂਕਣ ਵਾਲੀ ਗੱਲ ਕੋਈ ਨਹੀਂ ਹੈ, ਗਾਰੰਟੀ ਹੋਊ ਆਪਣੀ।
ਠੀਕ ਆ, ਠੀਕ ਆ।
ਹਾਂ,
ਜਿਹੜੀ ਫਿਰ ਪਹਿਲੇ ਨੰਬਰ ਤੇ ਕਾਲਿਆ ਦੇਖ ਰਹੇ ਆ ਬਾਈ, ਕਿਹੜਾ ਸੂਆ?
ਇਹ ਜਰਸੀ ਕ੍ਰੋਸ ਹੈ ਬਾਈ। ਕੱਦ ਕਾਠ ਪਹਿਲਾਂ ਤੂੰ ਦੇਖ ਲੈ, ਮੇਰਾ ਕੱਦ ਦੇਖ ਲਾਲ ਸਾਹਿਬ,
ਜਰਸੀ ਕ੍ਰਾਸ। ਮੈਂ ਕਹਿਣਾ ਕਿਆ ਬਾਤ ਆ ਬਾਈ, ਕੱਦ ਚੈੱਕ ਕਰੋ, ਬਾਕੀ ਪਲੀ ਵੀ ਦੇਖੋ ਬੈਠ ਯਾਰ ਹਨਾ।
ਪਲੀ ਵੀ ਦਾ ਅੰਤ ਮੁੱਕਿਆ ਪਿਆ ਡਾਕਟਰ, ਜਗਾੜ ਵਾਲੀ ਗਾਂ ਹੈ।
ਸਹੀ ਗੱਲ ਆ। ਤੇ ਮੇਨ ਗੱਲ ਨਾ ਬਾਈ ਲੇਵੇ ਦੀ ਹੁੰਦੀ ਆ, ਲੇਵਾ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਅਗਲਾ ਕਹਿ ਦਿੰਦਾ ਵੀ ਪੰਡਾ ਬੰਨੀਆਂ ਵੇ ਹਨਾ।
ਖੋਲ ਮਾਲਕ ਤਾਂ ਦੇਖ ਮੈਨੂੰ ਦੁੱਧ ਕਹਿੰਦੇ 30 ਕਿਲੋ, ਠੀਕ ਹੈ, ਆਪਾਂ 25 ਕਹਿ ਕੇ ਦੇਵਾਂਗੇ ਅਗਲੇ ਨੂੰ, ਠੀਕ।
ਠੀਕ ਆ ਬਾਈ।
ਹਾਂ, ਬਾਕੀ ਦੁੱਧ ਥੋੜਾ ਸੇਵਾ ਦਾ, ਠੀਕ ਹੈ।
ਕਾਲੇ ਹਵਾਨਾ ਜਿਹੜਾ ਲੱਗਿਆ ਬਹੁਤ ਸੋਹਣਾ ਹਨਾ, ਕਿਆ ਬਾਤ ਆ।
ਜਗਾੜ ਦੇ ਗਾਂ ਦਾ ਤੇ ਤੋਰਾ ਦੇਖ ਤੂੰ, ਐਡੀ ਗਾਂ ਬਾਈ ਭੁੰਡੀ 'ਚ ਤਾਂ ਜਾਂਦੀ ਨਹੀਂ, ਤੈਨੂੰ ਪਤਾ ਹੈ। ਹੈਂ,
ਗੱਡੀ ਛੋਟੀ ਜਿਹੀ ਤਾਂ ਬਾਈ ਜਾਂਦੀ ਨਹੀਂ, ਐ ਲਾ ਲਿਓ ਵੀ ਪੇਕਅਪ ਲੈ ਕੇ ਆਇਓ ਤੇ ਫੇਰ ਜਾਣਾ ਕਰਮ ਵਾਲੀ ਨੇ।
ਗੱਡੀ ਛੋਟੀ ਜਿਹੀ ਤਾਂ ਜਾਂਦੀ, ਰੋਕ ਪੱਤੇ ਰੋਕ
ਵੱਡੀ ਬੁੱਢੀ ਦੇਖੋ, ਮੈਂ ਕਹਿਣਾ ਕਿਆ ਬਾਤ ਆ, ਹਵਾਨਾ ਚੈੱਕ ਕਰੋ।
ਯਾਰ, ਵਾਲੀ ਵੱਡੀ ਬੈੜਾ ਡਾਕਟਰ ਹੈ। ਦੇਖ ਦੂਜਾ ਸੂਆ ਸੂਣ ਵਾਲੀ ਹੈ, ਦੇਖ ਬਾਲੀ ਵੱਡੀ ਆ, ਤੇ ਮੋਢੇ ਮੋਢੇ ਆਉਂਦੀ ਹੈ।
ਕਾਲੇ ਵੱਡੀ ਵਾਲੀ ਆ ਹਨਾ। ਲੰਮੀ ਲੰਮੀ ਨਾ ਗੱਲ ਕਰੀਏ ਫੁੱਲ ਆ।
ਦੇਖ ਤੂੰ ਹਜੇ ਵੀ 5-7 ਦਿਨ ਸੂੰਦੀ ਨਹੀਂ ਬੈੜ। ਮੂੰਹ ਮਾ ਦਿਖਾ ਮੂੰਹ,
ਮੂੰਹ ਤਾਂ ਬਾਈ ਮੈਂ ਕਹਿਣਾ ਕਿਆ ਬਾਤ ਆ, ਤੋਹਫਾ ਹੀ ਆ ਇੱਕ ਤਰ੍ਹਾਂ ਦਾ ਬਾਈ। ਤੇ ਲੇਵਾ ਚੈੱਕ ਕਰੋ, ਬੜਾ ਕਮਾਲ ਆ, ਫੀਟਿੰਗ ਵਾਲਾ ਲੇਵਾ, ਮੁੱਠੀ ਵਾਲਾ ਥਾਣਾ, ਕੱਲਾ ਕੱਲਾ ਥਣ ਲੱਗਿਆ ਹੋਇਆ,
ਜਰਸੀ ਆ ਪੰਜਾਬ ਵਾਲੀ ਬਾਈ, ਗਾਰੰਟੀ ਹੋਊਗੀ ਆਪਣੀ, ਪੰਜਾਬ ਵਾਲੀ ਜਰਸੀ ਹੈ।
ਪੂਰੀ ਬਿੱਥੀ ਤੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ, ਬਹੁਤ ਸੋਹਣਾ। ਤੇ ਬਾਕੀ ਬੈੜ ਦੀ ਜੇ ਗੱਲ ਕਰੀਏ ਨਾ ਚੌੜੀ ਤੇ ਨਰੋਈ ਦੀ, ਤਾਂ ਮੈਂ ਕਹਿਣਾ ਬਾਈ ਵੈੜ ਬੋਲਦੀ ਆ, ਸਾਨੂੰ ਬੋਲਣ ਦੀ ਹਨਾ ਬਾਈ ਕਾਲੇ ਲੋੜ ਹੀ ਨਹੀਂ।
ਹਾਂ, ਐਡੀ ਵੱਡੀ ਬਾਈ ਆਮ ਪਾਲਣੀ ਬਹੁਤ ਔਖੀ ਹੈ, ਘਰ ਖਾਈ ਜਾਂਦੀ ਹੈ ਸਾਰਾ। ਦੇਖ ਤੂੰ ਮਾਰ ਕੇ ਐਡੀ ਵੱਡੀ ਦੇਖ ਤੂੰ, ਦੇਖ ਥਣ ਲੇਵੇ ਨੂੰ ਜਗਾੜ ਨੂੰ ਅੰਤ ਮੁੱਕਿਆ ਪਿਆ, ਵਜਣ ਵਾਲੀ ਆ ਪੂਰੀ ਫੁੱਲ ਬੋਡੀ ਬੂਡੀ ਦਿਖਾ ਤਾਂ ਤੋਂ।
ਸਹੀ ਗੱਲ ਆ, ਘਰ ਖਾ ਕੇ ਪਲਦੀ ਆ ਬਾਈ। ਮੈਂ ਕਹਿਣਾ ਬਾਈ ਕਿਆ ਬਾਤ ਆ, ਨਾੜਾਂ ਨੂੜਾਂ ਚੈੱਕ ਕਰੋ, ਬਾਕੀ ਥਾਣਾ ਜਿਹੜਾ ਲੱਗਿਆ ਵਾ ਮੁੱਠੀ ਵਾਲਾ ਥਾਣਾ, ਹੱਥੀਂ ਚੋਲਿਓ ਬਾਈ, ਮਸ਼ੀਨ ਤੇ ਚੋਲਿਓ, ਤੇ ਜਿਹੜਾ ਦੁੱਧ ਹੋਊਗਾ ਨਾ ਮੱਝਾਂ ਵਰਗਾ ਦੁੱਧ ਹੋਊ।
ਇਧਰਲੇ ਪਾਸੇ ਨਾੜਾਂ ਨੂੜਾਂ ਦਿਖਾ ਡਾਕਟਰ, ਦੇਖ ਨਾੜਾਂ ਵਾਲੀ ਗਾਂ ਹੈ, ਪਿਓਰ ਦੁੱਧ ਵਾਲੀ ਗਾਂ ਹੈ।
ਮੈਂ ਕਹਿਣਾ ਕਿਆ ਬਾਤ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਲੇਵੇ ਤੇ ਫੁੱਲ ਚੰਗੀਆਂ। ਤੇ ਕਾਲੇ ਫਿਰ ਮੁੱਲ ਆ ਦੱਸ ਦੇ ਫਿਰ ਜਾਇਜ਼।
ਬਾਈ ਮੁੱਲ ਦੇਖ ਡਾਕਟਰ, ਮੁੱਲ ਦਾ ਤਾਂ ਲੱਖ ਕਰ ਲਈਏ ਤਾਂ ਵੀ ਥੋੜਾ ਗਾਂ ਦਾ। ਠੀਕ ਹੈ, ਲੋਕ ਦਾ ਸਵਾ ਸਵਾ ਲੱਖ ਦੀ, ਆਪਾਂ 85,000 ਦੀ ਗਾਂ ਦੇ ਦਿਆਂਗੇ।
ਟੋਟਲੀ ਚੱਕੋ ਬਾਈ, ਸੋੜ ਸਪਾ ਹੋ ਜੂ, 85,000 ਦੀ ਬੈੜ ਅੱਜ ਦੇ ਦੇਣੀ ਆ।
ਟੋਟਲੀ ਛੋੜ ਛੱਪਾ ਕਰਦੇ ਆਂ ਬਸ। ਅਗਲਾ ਕੋਲੇ ਆ ਕੇ ਦੇਖੇ, ਚਾਹੇ ਵੀਡੀਓ ਤੇ ਮੰਗਾ ਲੇ, ਕਿ ਤਾਂ ਛੋਟੀ ਤੇ ਵੱਡੀ ਦੀ ਗਾਰੰਟੀ ਉਹ ਜਿੱਡੀ ਕਰੇ ਓਡੀ ਵੱਡੀ ਹੈ।
ਠੀਕ ਆ।
ਹਾਂ, ਥੱਲਿਓਂ ਥੱਲਿਓਂ ਪੂਰੀ ਸਾਫ਼ ਹੈ।
ਮੈਂ ਕਹਿਣਾ ਬਾਈ ਇੱਕ ਨੰਬਰ।
ਠੀਕ ਹੈ, ਭੁੰਡੀ ਤਾਂ ਮੰਨ ਕੇ ਭੁੰਡੀ ਤੇ ਚੜ੍ਹਨੀ ਵੀ ਨਹੀਂ, ਤੇ ਗਾਰੰਟੀ ਦੇ ਦਿੰਦੇ ਆਪਾਂ।
ਠੀਕ ਆ।
ਪੇਕਅਪ ਦੇ ਵਿੱਚ ਜਾਊਗਾ, ਭੁੰਡੀ ਤੇ ਚੜ੍ਹਨੀ ਨਹੀਂ, ਭੁੰਡੀ ਤਾਂ ਬਾਹਰ ਰਹੂਗਾ।
ਠੀਕ ਆ ਬਾਈ।
ਹਾਂ ਹਾਂ, ਇਹ ਜਰਸੀ ਬਾਈ ਤੜਕੇ ਸੂਈ ਆ, ਰਾਤ ਸੂਈ ਆ ਪਈ ਆ ਜੇਰ,
ਲੰਮੀ ਲੰਮੀ ਬਹੁਤ। ਤੇ ਅੱਗੇ ਕਾਲੇ 2 ਨੰਬਰ ਜਰਸੀ, ਰਾਤ ਸੂਈ ਆ, ਜੇਰ ਕੰਪਲੀਟ ਆ ਪਈ ਆ ਬੱਠਲ ਚ।
1:30 ਵਜੇ ਸੂਈ ਆ ਰਾਤ।
ਤੇ ਬੱਚਾ ਕਾਲੇ ਕੀ ਆ ਗਿਆ?
ਇਹਦੇ ਪਿੱਛੇ ਬੱਸਾ ਬਾਈ।
ਬੱਚਾ ਬੱਸਾ ਆ ਗਿਆ।
ਹਾਂ, ਇਹਦਾ ਮਾੜੀ ਭਰਜੀ ਕਰ ਗਿਆ ਪਾਈ ਕਰਕੇ ਪੁੱਤ ਤੋਰੀ ਬੋਲਾ ਹੂ।
ਤੇ ਕਿੰਨਾ ਬੋਲਾ ਕੱਢ ਲਿਆ?
ਹੁਣ 10 ਕਿਲੋ ਆਪਾਂ ਮਿਣ ਕੇ ਦੇ ਦੇਂਗੇ ਜੇ ਥੱਲੇ ਜਿਹੜਾ ਮਰਜੀ ਚੋ ਕੇ ਲੈ ਜੇ।
ਜਿਹੜਾ ਮਰਜੀ ਆ ਜੇ।
ਮੈਂ ਕਿਹਾ 10 ਕਿਲੋ ਲੀਟਰ ਲੈ ਨਾ ਮਿਣ ਕੇ ਦੇਵਾਂਗੇ।
ਠੀਕ ਹੈ ਬਾਈ। ਤੇ ਚਵਾਈ ਕਾਲੇ ਕਿਵੇਂ ਲੱਗੀ ਆ?
ਹਾਂ, ਉਹ ਯਾਰ ਇੱਕ ਨੰਬਰ ਹੱਥ ਬਣਾ ਲਾਵੇ ਜੀ, ਜੇਰ ਦੀ ਚੁਆਈ ਦੀ ਗਾਰੰਟੀ ਹੋਊ ਆਪਣੀ।
ਠੀਕ ਆ, ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਤੇ ਬਾਈ ਥਣ ਚੈੱਕ ਕਰੋ,
ਇਹ ਵੀ ਪੰਜਾਬ ਵਾਲੂ ਹੈ, ਇਹ ਵੀ ਹਿਮਾਚਲ ਦੀ ਹੈ ਨਹੀਂ, ਇਹ ਆਪਣੀ, ਇਹ ਵੀ ਗਾਰੰਟੀ ਹੈ ਗੱਲ ਦੀ।
ਵੱਡੀ ਬੁੱਢੀ ਫੁੱਲ ਆ, ਪਲੀ ਵੀ ਆ ਬਾਈ।
ਥੋੜੀ ਜਿਹੀ ਨਾ ਭਲ ਜ਼ਰੂਰ ਕਰ ਗਈ, ਪਾਸਾ ਪੂਸਾ ਨਹੀਂ, ਉਹ ਗਾਰੰਟੀ ਹੋਊ ਆਪਣੀ। ਪਾਸੇ ਜੱਟ ਜੇ ਪਾਸਾ ਹੋਵੇ ਉਹ ਗਾਰੰਟੀ ਆਪਣੀ।
ਠੀਕ ਆ, ਸੂਈ ਦਾ ਕਰਕੇ ਬਾਈ ਭਲ ਬਾਈ ਕਹਿੰਦਾ ਜ਼ਰੂਰ ਕਰ ਗਈ।
ਭਲ ਕਰ ਗਈ ਮੜੀ ਬਿੱਠਾ ਬੁੱਠਾ ਪਾਇਆ ਕਰਕੇ।
ਨਾੜਾ ਨੂੜਾ ਬਾਈ ਰੋਕੀ ਮੜਾ, ਇੱਕ ਮਿੰਟ ਰੋਕ ਦੇ।
ਦੁੱਧ ਦੇਊ 16 ਕਿਲੋ ਮੌਜ ਨਾਲ।
ਨਾੜਾ ਨੂੜਾ ਬਾਈ ਚੈੱਕ ਕਰੋ, ਬੜੀਆਂ ਕਮਾਲ ਆ।
ਉਹ ਬੱਚੇ ਦਾ ਕਰਦੀ ਹੈ ਨਾ ਤਾਂ ਨਹੀਂ ਜਾਂਦੀ ਹੈ ਬੈੜ। ਦੂਜਾ ਸੂਆ
ਵੱਡੀ ਬੁੱਢੀ ਨਾ ਗੱਲ ਕਰੀਏ ਬਾਈ, ਫੁੱਲ ਆ, ਫੁੱਲ ਸੈਨ ਗਲੀ ਆ। ਤੇ ਕਾਲੇ ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ?
ਦੁੱਧ ਬਾਈ 15 ਤੋਂ 16 ਕਿਲੋ ਦੇਊਗੀ ਪੱਕਾ।
ਠੀਕ ਆ।
10 ਕਿਲੋ ਬੋਲਾ ਜੇ ਮਿਣ ਕੇ ਲੈ ਜੇ ਜਿਹੜਾ ਮਰਜੀ। ਹਾਂ,
ਤੇ ਨਾੜਾਂ ਆਪਾਂ ਚੈੱਕ ਕਰਾਉਣੇ ਆ ਬਾਈ, ਇਧਰ ਹਵਾਨੇ ਤੇ ਨਾੜਾਂ ਚੈੱਕ ਕਰੋ। ਤੇ ਕੱਲਾ ਕੱਲਾ ਥਣ ਪਿਆ, ਮੁੱਠੀ ਵਾਲਾ ਥਣਾ, ਚਾਰੇ ਥਣ ਪੂਰੇ ਗੈਪ ਤੇ ਲੱਗੇ ਹੋਏ ਆਗੇ।
ਠੰਡੀ ਸੀਲੀ ਦੀ ਗਾਰੰਟੀ ਹੋਊ, ਨਿਆਣਾ ਬੰਦਾ ਪਾਵੇ ਨਾ ਪਾਵੇ ਉਹ ਗਾਰੰਟੀ ਆਪਣੀ।
ਠੀਕ ਆ।
ਹਾਂ, ਬਹੁਤ ਚੰਗਾ।
ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ ਨਾ।
ਹਜੇ ਤਾਂ ਟਾਈਮ ਵੀ ਬਾਈ ਕਿੰਨਾ ਟਾਈਮ ਹੋਇਆ ਡਾਕਟਰ?
ਟਾਈਮ ਬਾਈ ਹਜੇ ਮੰਨ ਕੇ ਚੱਲੋ ਵੀ 10 ਕੁ ਦਾ ਟਾਈਮ ਹੋਊਗਾ,
ਦੇਖ ਟਾਈਮ ਕਿੰਨਾ ਹੋਇਆ।
10 ਵਜੇ ਨਹੀਂ ਹਜੇ ਬਾਈ।
ਹਜੇ 10 ਵਜੇ ਨਹੀਂ ਆ ਕੇ 6 ਵਜੇ ਦੇਖੇ ਬੰਦਾ ਖੜੇ ਨਹੀਂ ਜਾਂਦਾ, ਇੰਨਾ ਜੁਗਾੜ ਹੋਊ।
ਠੀਕ ਆ ਬਾਈ।
10 ਕਿਲੋ ਬੋਲਾ ਮਿਣ ਕੇ ਦੇ ਦੇਣੀ।
ਤੇ ਕਾਲੇ ਫਿਰ ਮੁੱਲ ਦੱਸ ਦੇ ਫਿਰ ਬਾਈ ਦੇਣ ਲੈਣ।
ਮੁੱਲ ਡਾਕਟਰ ਦਾ 62,000 60 ਦੀ ਦੇ ਦੇਣੀ ਉਸ, 60 ਦੀ ਦੇਣੀ ਹੈ।
62 60 ਦੀ ਚੱਕੋ ਬਾਈ।
ਹਾਂ, ਇਹ ਬੱਸੀ ਦੂਜਾ ਸੂਆ ਸੂਣ ਵਾਲੀ ਆ ਬਾਈ, ਛਿੱਗੀ ਆ ਦੰਦਾਂ ਚ।
ਅੱਗੇ 3 ਨੰਬਰ ਕਾਲੇ, ਦੰਦੋਂ ਸਿੱਗੀ ਆ, ਦੂਜਾ ਸੂਆ ਸੂੰਦੀ ਆ, ਕਿੰਨਾ ਟਾਈਮ ਬਾਕੀ ਆ?
ਬਾਕੀ ਤੇ ਲੈ ਜੂ 5-7 ਦਿਨ ਡਾਕਟਰ, ਥੱਬੇ ਲੈ ਲਾ ਦੂ, 20 ਕਿਲੋ ਦੇਊਗੀ ਬੱਸੀ, 20 ਕਿਲੋ।
ਤੇ ਕੀ ਰਿਕਾਰਡ ਆ ਕਾਲੇ ਐਤਕੀ?
ਹਾਂ,
ਪਲੀ ਵੀ ਦੇਖੋ ਬਾਈ, ਕਾਲੇ ਰੰਗ ਚ ਆ ਗਈ, ਡੱਬ ਵੀ ਹੈਗਾ ਕਰਮ ਵਾਲੀ ਦਾ।
ਪਲੀ ਬਹੁਤ ਚਮਕ ਚੁਮਕ ਬਹੁਤ ਆ ਬੱਚੀ ਦੀ।
ਮੰਨ ਲਓ ਵੀ ਜਿਹੜੀ ਪਲੀ ਤੇ ਸੈਨਿਕ ਦੀ ਗੱਲ ਆ ਨਾ, ਉਹ ਬਾਈ ਵੈੜ ਦੱਸਦੀ ਹੈਗੀ, ਕਿਉਂਕਿ ਪ੍ਰਿੰਟ ਦੇਖੋ ਵੈੜ ਚ ਕਿੰਨਾ ਗਾ ਚੰਗਾ ਗਾ।
ਦੇਖ
ਬਾਕੀ ਫੇਸ ਬੜਾ ਪਿਆਰਾ ਗਾ, ਗਰਮੀਆਂ ਦਾ ਤੋਹਫਾ ਆ ਗਈ, ਗਰਮੀ ਬਾਈ ਕਹਿੰਦਾ ਬਿਲਕੁਲ ਨਹੀਂ ਮੰਨਦੀ।
ਥੋੜਾ ਤਲਿਆਰੇ ਦਾ ਕਰਦੀ ਹੈ ਨਾ, ਸਿੰਗਲ ਪਾਇਆ ਵਾ ਸੀ ਬੱਚੀ ਤੇ ਤੋਰਾ ਤਾਂ ਇੱਕ ਨੰਬਰ ਹੈ ਜਮਾ।
ਕਾਲੇ ਲੇਵਾ ਆ ਗਿਆ ਫੀਟਿੰਗ ਵਾਲਾ ਹਨਾ, ਕਿਆ ਬਾਤ ਆ ਬਾਈ, ਫੀਟਿੰਗ ਵਾਲਾ ਬਾਈ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ। ਨਾੜਾਂ ਦੇਖੋ ਕਿਵੇਂ ਠਾਈਆਂ, ਹਜੇ ਤਾਂ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਥਣਾਂ ਦੀ ਜਿਹੜੀ ਕੁਆਲਿਟੀ ਆ।
ਸੀਲ ਠੰਡੀ ਥਣਾ ਥੁਣਾ ਇਹ ਓਕੇ ਆ ਬਾਈ।
ਲੈ ਚੈੱਕ ਕਰੋ ਬਾਈ ਥਣਾਂ ਦੀ ਕੁਆਲਿਟੀ, ਇੱਕ ਨੰਬਰ ਥਣਾ, ਗੁਲਾਬੀ ਥਣਾ, ਪੂਰੀ ਵਿੱਥੀ ਦਾ ਥਣ ਲੱਗਿਆ ਵਾਗਾ, ਵੱਡੀ ਬੁੱਢੀ ਵੀ ਫੁੱਲ ਆ।
ਮੋੜ ਲਿਆ। ਬਾਕੀ ਕੱਦ ਕੁੱਦ ਨੂੰ ਡਾਕਟਰ ਫੁੱਲ ਹੈ ਕੱਦ ਬੈਠ ਦਾ।
ਸਹੀ ਗੱਲ ਆ ਬਾਈ।
ਫੁੱਲ ਭਲੀ ਵੀ ਹੈਗੀ। ਜੇ ਗੱਲ ਕਰੀਏ ਨਾ ਲੇਵੇ ਦੀ, ਤੇ ਜਦੋਂ ਨੂੰ ਸੂਗੀ ਪੰਡਾਂ ਲਾ ਕੇ ਸੂਗਣੀ ਕਾਲੇ।
ਹਾਂ, ਹਜੇ ਘੱਟੋ ਘੱਟ 5-7 ਦਿਨ 75,000 ਦੀ ਦੇ ਦਾਂਗੇ ਡਾਕਟਰ।
ਤੇ ਮੁੱਲ ਫਿਰ ਕੱਚੀ ਦਾ ਮੁੱਲ ਆ ਫਿਰ?
85 90 ਨਹੀਂ ਕਰਦੇ, ਅੱਜ 75 ਦੀ ਦੇ ਦਿਆਂਗੇ। 5-7 ਦਿਨਾਂ ਦੀ, 6-7 ਦਿਨ ਲੈ ਜੂ ਬੈੜ ਹਜੇ।
ਜਦੋਂ ਹੋ ਗਈ ਤਿਆਰ ਉਦੋਂ ਮੁੱਲ ਬਾਈ ਉਹ ਹੈ ਜਾਂ, ਤੇ ਅੱਜ ਕੱਚੀ ਅੱਜ 75 ਦੀ
ਅੱਜ 75 ਚੋਂ ਛੋੜੇ ਛੱਪਾ ਹੀ ਕਰਨਾ ਆਪਾਂ।
ਚੱਕੋ ਬਾਈ।
ਹਾਂ, ਇਹ ਵੀ ਐਰ ਸ਼ਹਿਰ ਜੀ ਚ ਹੀ ਆ ਗਈ ਰੰਗ ਹੈ ਨਾ, ਉਹ ਰੰਗ ਪਿਓਰ ਡੱਬਾ ਨਹੀਂ ਗਾ ਇਹਦਾ, ਗਰਮੀ ਮੰਨਣ ਇਹ ਨਹੀਂ ਬੈੜ।
ਤੇ ਅੱਗੇ ਕਾਲੇ 4 ਨੰਬਰ ਆ ਗਈ ਬਾਈ।
ਇਹ ਦੂਜੇ ਸੂਆ ਸੂਗੀ ਬਾਈ, ਇਹ ਵੀ ਦਿਨ 5-7 ਹੀ ਲਊਗੀ ਬੈੜ।
ਗਰਮੀਆਂ ਦਾ ਤੋਹਫਾ ਆ ਗਈ ਬਾਈ। ਤੇ ਹੈ ਕਬੂਤਰ ਦਾ ਬੱਚਾ ਹਨਾ, ਫੇਸ ਦੇਖੋ ਬਾਈ, ਬੜਾ ਪਿਆਰਾ ਯਾਰ, ਚਿੱਟੀ ਚਿੱਟੀ ਪਈ ਆ ਬਾਈ, ਰੂੰ ਵਰਗੀ ਪਈ ਆ ਜੇ ਆਪਾਂ ਗੱਲ ਕਰੀਏ।
ਕਬੂਤਰ ਦਾ ਬੱਚਾ ਜੀ, ਮੈਸ਼ ਕਦਾਰ ਹੈ, ਦੇਖ
ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਪੰਡ ਵਾਲਾ ਲੇਵਾ ਤਿਆਰ ਕਰਦੀ ਆਉਂਦੀ ਆ। ਕਿੰਨੇ ਦਿਨਾਂ ਦੀ ਕੱਚੀ ਆ ਕਾਲੇ?
ਇਹ ਦਿਨ ਲੈ ਜੂ ਬਾਈ 6-7।
ਕੀਰ ਕਾੜਾ
ਦੁੱਧ ਇਹਦਾ ਵੀ 20 ਕਿਲੋ ਦਿੱਤਾ ਵਾ।
ਠੀਕ ਆ, ਐਤਕੀ ਫਿਰ
ਹਾਂ, ਐਤਕੀ ਵੀ ਦੇ ਦੂਗੀ
ਠੀਕ ਆ। ਥਣ ਬਾਈ ਆਪਾਂ ਨੇੜਿਓਂ ਚੈੱਕ ਕਰਵਾ ਨਾ, ਕੱਲਾ ਕੱਲਾ ਥਣ ਲੱਗਿਆ ਵਾ, ਪੀੜੀ ਦੇ ਪਾਵੇ ਨਾਲ ਦੇ ਥਣ ਲੱਗਿਆ ਵਾ, ਚਾਰੇ ਥਣਾਂ ਪੂਰੀ ਵਿੱਥੀ ਤੇ ਲੱਗੇ ਹੋਏ ਅਗਲਾ।
20 ਤੋਂ ਤੋੜ ਦਿਨ 18 ਤੋਂ 20 ਕਿਲੋ ਦੇ ਦੇਣਾ ਹੈ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਲੇਵਾ ਬਾਈ ਜਿਹੜਾ ਤਿਆਰ ਹੋਊਗਾ ਮਗਰਲਾ ਤੇ ਮੂਹਰਲਾ ਇੱਕੋ ਜਿਹਾ ਹੋਊਗਾ, ਇਹ ਨਹੀਂ ਹੈਗਾ ਵੀ ਪਿੱਛੇ ਨੂੰ ਹੋਊ ਕੱਲਾ ਕਿ ਨਹੀਂ ਕਾਲੇ। ਤੇ ਮੁੱਲ ਫਿਰ
ਇਹ ਡਾਕਟਰ 74 ਦੀ ਦੇ ਦੇ ਯਾਰ, ਦੇ ਦੇਾਂਗੇ ਬਸ, ਸੜਕ ਸਾਰਾ ਕੁਛ ਸੜਕ ਹਾਂ, ਆਫਰ ਵਾਲਾ ਕੰਮ ਹੀ ਹੈ।
74 ਦੀ ਆਫਰ ਵਾਲਾ ਕੰਮ ਹੀ ਆ। ਠੀਕ ਆ ਬਾਈ।
ਹਾਂ,
ਤੇ ਅੱਗੇ 5 ਨੰਬਰ ਐਰ ਸ਼ਹਿਰ ਦਾ ਨਗੀਨਾ,
ਇਹ ਬਾਈ 10 ਦਿਨਾਂ ਦੀ ਕੱਚੀ ਹੈ ਬੈੜ, ਆਪਾਂ ਨੂੰ ਅਗਲੇ ਨੇ 12 ਕਹਿ ਕੇ ਦਿੱਤੀ ਹੈ।
ਐਰ ਸ਼ਹਿਰ।
ਠੀਕ ਹੈ ਗੱਲ, ਮੰਨ ਕੇ ਚੱਲੋ ਦਿਨ ਤਾਂ ਮੇਰੇ ਹਿਸਾਬ ਦੇ ਨਾਲ 10 11 ਮਸਾਂ ਹੀ ਲਊ।
ਮਿਲਦੀ ਬਹੁਤ ਘੱਟ ਆ ਹਨਾ।
ਹਾਂ, ਐਰ ਸ਼ਹਿਰ ਪਿਓਰ ਆ, ਦੂਜਾ ਸੂਆ, ਛਿੱਗੀ ਦੰਦਾਂ 'ਚ ਬੱਛੀ ਹੈ।
ਸਿੱਗੀ ਦੰਦਾਂ ਚ ਦੂਜਾ ਸੂਆ ਸੂੰਦੀ ਆ।
ਦਿਨ 10 ਮੰਨ ਕੇ ਚੱਲ ਜੇ, 10ਵੇਂ 11ਵੇਂ ਦਿਨ ਬੈਠ ਨੇ ਸੂਪਣ।
ਠੀਕ ਹੈ ਬਾਈ।
ਠੀਕ ਹੈ। ਹਾਂ,
ਤੇ ਜੇ ਕਰੀਏ ਗੱਲ ਭਲੀ ਦੀ, ਮੈਂ ਕਹਿਣਾ ਗੋਲ ਗੋਲ ਪਈ ਆ ਹਨਾ, ਚੌਂਤਰੇ।
ਪੂਰੀ ਚੌਂਤਰੇ ਵਰਗੀ ਪਈ ਹੈ, ਮਾੜੀ ਤਾਂ ਆਪਾਂ ਕੋਈ ਲੈਂਦੇ ਨਹੀਂ ਡਾਕਟਰ, ਤੈਨੂੰ ਪਤਾ ਤਾਂ ਹੈਗਾ।
ਮੁੱਲ ਵੀ ਬਾਈ ਜਾਇਜ਼ ਹੀ ਹੁੰਦੇ ਆ ਬਾਈ ਦੇ। ਤੇ ਥਣ ਲੇਵਾ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਣੇ ਆ, ਲੇਵਾ ਚੈੱਕ ਕਰੋ ਇਹਦਾ। ਫੀਟਿੰਗ ਵਾਲਾ ਹਵਾਨਾ ਜਿਹੜਾ ਇਹ ਵੀ ਤਿਆਰ ਕਰੂਗੀ ਤੇ ਫਿਕਸ ਇਹਨੇ ਹਵਾਨਾ ਰੱਖਣਾਗਾ। ਤੇ ਜਿਹੜੀ ਥਣਾਂ ਦੀ ਬਣਤਰ ਆ ਬਾਈ ਚੈੱਕ ਕਰ ਸਕਦੇ ਹੋ, ਚਾਰੇ ਥਣ ਨਾ ਇੱਕੋ ਜਿਹੇ ਥਣ ਆ, ਪੂਰੇ ਚੰਗੇ ਥਣ ਲੱਗੇ ਹੋਏ ਪੂਰੀ ਵਿੱਥੀ ਦੇ। ਤੇ ਗੋਲ ਗੋਲ ਪਈ ਆ, ਜਿਵੇਂ ਬਾਈ ਨੇ ਬਾਈ ਗੱਲ ਪਹਿਲਾਂ ਕਰੀ ਆ, ਚੌਂਤਰੇ ਵਰਗੀ ਪਈ ਆ। ਸਹੀ ਗੱਲ ਆ ਬਾਈ ਦੀ। ਪਲੀ ਵੀ ਵੈੜ ਆ ਬਈ, ਐਰ ਸ਼ਹਿਰ ਬਰੀਡ ਆ, ਮਿਲਦੀ ਬਹੁਤ ਘੱਟ ਆ।
ਪਲੀ ਬਹੁਤ ਆ ਬਾਈ, ਵੈਸੇ ਤਾਂ ਆਪਣੇ ਕੋਲ ਗਾਂ ਕੋਈ ਨਹੀਂ ਮਾੜੀ, ਸਾਰੀਆਂ ਗਾਈਆਂ ਜਾਨ ਵਾਲੀਆਂ ਪੂਰੀਆਂ। ਠੀਕ ਹੈ, ਮੰਨ ਕੇ ਚੱਲ ਵੀ ਬੈੜ ਚੌਂਤਰੇ ਵਰਗੀ ਪਈ ਆ, ਦਿਨ 10 ਤੋਂ 11 ਦਿਨ ਲਊਗੀ, ਇਹ ਨਹੀਂ ਵੀ ਮਹੀਨਾ ਜਾਂ 20 ਦਿਨ ਲੈ ਜੂ, ਕੰਮ ਨਹੀਂ।
ਤੇ ਫਿਰ ਤੇ ਕਾਲੇ ਮੁੱਲ ਫਿਰ ਕਰਦੇ ਆਫਰਾਂ ਵਾਲਾ
ਅੱਜ ਇਹਦਾ ਡਾਕਟਰ ਅੱਜ ਆਪਾਂ 72,000 ਦੀ ਬੈੜ ਦੇਣੀ ਦੇਣੀ ਹੈ 72 ਦੀ।
72 ਦੀ। ਅੱਜ ਕੱਚੀਆਂ ਵਾਲਾ ਮੁੱਲ ਆ 72,000 ਦੀ ਬਾਈ ਕਹਿੰਦਾ ਬਾਈ ਆਪਾਂ ਦੇ ਦਿਆਂਗੇ।
ਹਾਂ, ਤਿਆਰ ਹੋ ਕੇ ਤਾਂ ਬੈੜ 80 ਦੀ ਹੈ,
ਜਦੋਂ ਹੋ ਗਈ ਤਿਆਰ ਉਦੋਂ ਮੁੱਲ ਰਹੂਗਾ ਬਾਈ ਉਹ ਹੈ ਜਾਂ, ਤੇ ਅੱਜ ਕੱਚੀ ਆ ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਆਪਦਾ ਚੱਲਿਓ। ਥਣ ਬਹੁਤ ਚੰਗਾ ਲੱਗਿਆ ਵਾ।
ਬਹੁਤ ਸੀਲ ਠੰਡੀ ਹੈ ਪੂਰੀ।
ਤੇ ਫੇਸ ਵਗੈਰਾ ਵੀ ਬਾਈ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਬੜੀ ਕਮਾਲ ਆ।
ਉਹ ਤੇ ਲਿਆ ਕੇ ਤੋਰੀ ਚੰਗਾ ਗਾਂ ਨੂੰ, ਖੜ ਜਾ ਮੈਂ ਪਾਉਣਾ ਤੇ ਲਿਆ।
ਤੇ ਅੱਗੇ ਕਾਲੇ ਆ ਲਾਸਟ ਤੇ ਬਾਈ,
ਇਹ ਬਾਈ 10 ਦਿਨਾਂ ਦੀ ਕੱਚੀ ਹੈ ਚਿੱਪ ਬੈੜ।
ਠੀਕ ਆ, 10 ਦਿਨਾਂ ਦੀ ਕੱਚੀ ਆ।
ਹਾਂ, ਬਹੁਤ ਸੀਲ ਠੰਡੀ ਹੈ ਪੂਰੀ ਡਾਕਟਰ, 10 ਦਿਨ ਲਊਗੀ ਇਹ ਵੀ ਹੈ।
ਤੇ ਕੀ ਰਿਕਾਰਡ ਆ ਇਹਦਾ ਕਾਲੇ, ਕੀ ਰਿਕਾਰਡ ਰਿਹਾ?
ਇਹ ਵੀ ਦੁੱਧ 20 ਕਿਲੋ ਦੇ ਦੂ ਬੈੜ, 20-22 ਕਿਲੋ ਦੇਊਗੀ, ਵਜਨ ਵਜਨ ਬਹੁਤ ਹੈ ਨਾ।
ਹਜੇ ਕੱਚੀ ਬਹੁਤ ਪਈ ਆ ਨਾ।
10 ਦਿਨ ਲਊਗੀ ਮਸਾਂ ਹੀ, ਦਿਨ 10 ਡਾਕਟਰ ਲਊਗੀ, ਵੱਧ ਨਹੀਂ ਦਿੰਦੀ।
ਬਾਕੀ ਥਣ ਬਈ ਚੈੱਕ ਕਰ ਸਕਦੇ ਹੋ, ਗੁਲਾਬੀ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਵਾ, ਪਲੀ ਵੀ ਵੈੜ ਆ ਬਾਈ।
ਲੈ ਫੜ ਤੋਰ ਦੇ।
ਬਾਕੀ ਤੁਹਾਨੂੰ ਆਹ ਪਲੀ ਵੀ ਦਿਖਾਉਣਾ, ਹੂੰ।
ਜਾਨ ਪ੍ਰਾਣ ਵਾਲੀ ਵੈੜ ਹੈ। ਪੂਰੇ 10 ਤੋਂ 11 ਦਿਨ ਲੈ ਜੂ, ਵੱਧ ਨਹੀਂ ਲੈਂਦੀ। ਜੇ ਇਹ ਮਹੀਨਾ 20 ਦਿਨਾਂ ਦੀ ਇਹਦੀ ਗਾਰੰਟੀ ਹੋਊ ਆਪਣੀ, ਜੇ ਅਗਲਾ ਕਹਿੰਦਾ ਮਹੀਨਾ ਲੈ ਜੂ, 20 ਦਿਨ ਹਾਂ, ਵਜਨ ਦੇਖ ਤੂੰ ਵੈੜ ਦਾ।
ਧਰਤੀ ਮਲਦੀ ਤੁਰੀ ਜਾਂਦੀ ਆ ਹਨਾ। ਵਜਨ ਦੇਖੋ ਬਾਈ, ਧਰਤੀ ਮਲਦੀ ਤੁਰੀ ਜਾਂਦੀ ਆ।
10 ਦਿਨ ਮਸਾਂ ਹੀ
ਲੱਸੀ ਲਾਵੀਂ ਨਹੀਂ ਕਿਸੇ ਪੱਖ ਤੋਂ। ਵੱਡੇ ਢਾਂਚੇ ਚ ਆਈ ਵੀ ਆ ਵੈੜ ਕਰਮ ਵਾਲੀ, ਪਲੀ ਵੀ ਦੇਖੋ। ਬਾਕੀ ਫੇਸ ਵਗੈਰਾ ਵੀ ਚੰਗੇ ਆ, ਸੋਹਣੀਆਂ ਲੱਗਣ ਵਾਲੀਆਂ ਚੀਜ਼ਾਂ ਬਾਈ ਸਾਰੀਆਂ, ਐ ਮੰਨ ਲਓ ਕਿ ਨਹੀਂ ਕਾਲੇ?
ਸੰਗਲੀ ਪਾ ਦੀ, ਹਾਂ।
ਕੋਈ ਇਹ ਨਹੀਂ ਹੈਗਾ ਵੀ
ਇਹ ਨਹੀਂ ਵੀ ਲੰਗੜੀ ਟੁੱਟੀ ਹੋਊ, ਚਾਹੇ ਬੰਦਾ ਵੀਡੀਓ ਤੇ ਮੰਗਾ ਲੇ, ਜਾਂ ਪਤਲੀ ਲਿੱਸੀ ਹੋਊ, ਉਹ ਗਾਰੰਟੀ ਹੋਊ ਆਪਣੀ ਗਾਂ ਦੀ, ਜਿਹੜੀ ਵੀਡੀਓ ਦੀ ਨੇ ਉਹੀ ਚੀਜ਼ ਹੈ।
ਠੀਕ ਆ।
ਹਾਂ।
ਠੀਕ ਆ ਬਾਈ, ਮੁੱਲ ਫਿਰ ਕਾਲੇ ਦਾ?
ਅੱਜ ਇਹ ਵੀ 72 ਦੀ ਦੇ ਦਿਆਂਗੇ।
ਸਾਰਿਆਂ ਦੇ ਵਿੱਚ ਹੀ ਦੇ ਦੇਣਾ?
ਹਾਂ, ਅੱਜ ਇਹ ਵੀ 72 ਦੀ ਦੇ ਦਿਆਂਗੇ, ਦਿਨ 10 ਲੈਂਦੀ ਆ।
ਠੀਕ ਆ ਬਾਈ।
11ਵੇਂ ਦਿਨ ਸੂ ਪੈਣਾ ਇਹਨੇ, 12ਵੇਂ ਬਾਈ।
ਇਹ ਵੀ ਬਾਈ ਕਹਿੰਦਾ ਅੱਜ 72,000 ਦੀ ਦੇ ਤਿਆਰ ਬਾਈ, ਉਹਦੇ ਮੁੱਲ ਹੋਣਗੇ ਉਹੇ ਜੇ।
ਸੀਲ ਠੰਡੀ ਪੂਰੀ ਆ ਲੈ।
ਤੇ ਬਾਈ ਕੋਲੇ ਬਾਈ ਸੇ, ਆਪਾਂ ਸੇ ਦੇ ਸੇ ਹੀ ਦਿਖਾਤੇ।
ਗਰਮੀ ਨਹੀਂ ਮੰਨਦੀ।
ਜੇ ਕਿਸੇ ਵੀਰ ਨੂੰ ਨਾ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।
ਧਰਿਆਰਾ ਲਾ ਦੇ।